ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰੇ ਭੈਣ ਭਰਾਵਾਂ ਨੂੰ ਸਤਿ
ਹੋਰ ਬੈਠੇ ਸਾਰੇ?
ਹਾਂ ਸਾਰੇ ਬੈਠੇ।
ਸਾਰੇ ਧੀਆਂ ਪੁੱਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਤੂੰ ਵੀ ਕਹਿ ਪੁੱਤ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰਦੇ ਫਤਿਹ ਤੂੰ ਵੀ।
ਹੁਣ ਨਾ ਫਤਿਹ ਸਤਿ ਸ਼੍ਰੀ ਅਕਾਲ।
ਦੋਵੇਂ ਹੱਥ ਜੋੜ ਕੇ ਸੋਹਣੇ ਕਰੋ।
ਕਰਦੇ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਸੋਹਣਾ ਬੋਲਿਆ ਕਰ।
ਹਾਂ ਆ
ਹੁਣ ਇਹ ਨਾ ਬਾਬੇ ਨਾਨਕ ਦੀ ਇੰਨੀ ਕਿਰਪਾ ਵਾ ਨਾ ਵੀ ਮੇਰੀਆਂ ਭੈਣਾਂ ਆਈਆਂ ਰੱਖੜੀ ਲੈ ਕੇ।
ਹੋਰ ਕੀ
ਆ ਮੇਰੀ ਵੱਡੀ ਭੈਣ ਤੇ ਆ ਮੇਰੀ ਛੋਟੀ ਭੈਣ ਤੇ ਮੈਂ ਵਿਚਕਾਰ ਲਈ ਤੇ ਆ ਮੇਰੀ ਭੂਆ, ਹੈਨਾ?
ਵਿਚਕਾਰ ਲਈ। ਭੂਆ ਜੀ।
ਨਿੱਕੇ ਆ ਉਹ ਭੂਆ ਜਲੰਧਰ ਵਾਲੀ ਭੂਆ ਤੁਹਾਡੇ ਤੋਂ ਨਿੱਕੇ ਆ?
ਵੱਡੇ।
ਵੱਡੇ ਆ।
ਤੇ ਤੁਸੀਂ ਕਿੱਦਾਂ ਕਿਹਾ ਵੀ ਉਹ ਵੱਡੀ ਤੇ ਉਹ
ਪਰ ਉਹ ਵੱਡੀ ਤੇ ਮੈਂ ਨਿੱਕੀ ਨਾ।
ਆ ਸਭ ਤੋਂ ਵੱਡੀ ਤੇ ਆ ਉਸ ਤੋਂ ਨਿੱਕੀ ਤੇ ਮੈਂ ਸਭ ਤੋਂ ਨਿੱਕੀ ਇਦਾਂ ਹੀ ਕਿਹਾ ਮੈਂ।
ਹਾਂ ਤੁਸੀਂ ਕਿਹਾ ਮੈਂ ਵਿਚਕਾਰ ਲਈ ਮੈਂ ਸ਼ਾਇਦ
ਨਹੀਂ ਨਹੀਂ।
ਨਹੀਂ ਮੈਂ ਮੈਂ ਵਿਚਕਾਰ ਲਈ ਇਹਨਾਂ ਦੇ ਮੈਂ ਸੈਂਟਰ 'ਚ ਲਾਗੇ ਲਾਗੇ।
ਲਾਗੇ ਲਾਗੇ।
ਹਾਂ ਤੇ ਇਹ ਦੀਦੀ ਮੇਰੇ ਜਲੰਧਰ ਵਾਲੇ ਆਏ ਆ ਵੈਸੇ ਵੀ ਮਤਲਬ ਇੱਕ ਦੋ ਵਾਰੀ ਆ ਸਾਡੇ ਚੈਨਲ ਦੇ ਉੱਤੇ ਇਹਨਾਂ ਨੇ ਵੇਖਿਆ ਵਾ ਸਾਰੇ ਭੈਣ ਭਰਾ ਕਮੈਂਟ ਵੀ ਕਰਦੇ ਆ ਵੀ
ਹਾਂਜੀ ਹਾਂਜੀ।
ਸਾਗ ਲੈਣ ਆਏ ਸੀ ਦੀਦੀ ਨੂੰ
ਉਦੋਂ ਸਰਦੀਆਂ ਦੀ ਗੱਲ ਆ।
ਸਾਗ ਲੈਣ ਆਏ।
ਹੁਣ ਫੇਰ ਸਾਗ ਲੈਣ ਆਇਆ
ਹਾਂ ਹਾਂ।
ਸਾਗ ਬੜਾ ਸਵਾਦ ਹੀ ਤੁਹਾਡਾ।
ਕਰਨਾ।
ਸਾਗ।
ਕੋਈ ਨੀ ਬੀਜ ਦੇਣੇ ਕਿਤੇ
ਤੇ
ਨਹੀਂ ਅੱਜ ਵੀ ਅੱਜ ਵੀ ਸਾਨੂੰ ਪਤਾ ਵੀ ਸ਼ਹਿਰ 'ਚ ਰਹਿੰਦੇ ਮਾਸੀ ਹੁਣੀ ਤੇ ਉੱਥੇ ਹੁੰਦੀਆਂ ਇਹੋ ਜਿਹੀ ਚੀਜ਼ਾਂ ਘੱਟ ਹੀ ਹੁੰਦੀਆਂ ਵਾ।
ਹਾਂ ਹਾਂ।
ਮਤਲਬ ਮਿਲਦਾ ਪਰ ਸਾਰਾ ਕੁਝ ਬਜ਼ਾਰੀ ਇਸੇ ਕਰਕੇ ਮੈਂ
ਹਾਂ ਹਾਂ।
ਮਿਲ ਜਾਂਦਾ ਪਰ ਉਹ ਚੀਜ਼ ਨਹੀਂ ਪਿਓਰਟੀ ਨਹੀਂ ਮਿਲਦੀ।
ਹਾਂ ਵੀ ਚੱਲ ਅ- ਲੈ ਆਈਨੇ ਆ।
ਅੱਜ ਵੀ ਮੈਂ ਖਾਲੀ ਅੱਜ ਵੀ ਮੈਂ ਖਾਲੀ ਨਹੀਂ ਆਈ ਮੈਂ ਤੁਹਾਡੇ ਲਈ ਸਪੈਸ਼ਲ ਕੱਦੂ ਲੈ ਕੇ ਆਈ ਆ।
ਸਹੀ ਗੱਲ ਆ।
ਰਾਜਵਿੰਦਰ ਕੱਦੂ ਦੀ ਸਬਜ਼ੀ ਬਣਾ ਕੇ ਖਵਾਲਣੀ ਆ। ਮੈਂ ਕਿਹਾ ਦੀਦੀ ਆਏ ਆ ਤੇ ਚੱਲ ਘਰ ਦੀ ਸਬਜ਼ੀ ਖਵਾਲਦੇ ਆ। ਚਲੋ ਮਿਲਦੇ ਸਭ ਕੁਝ ਜਾਂਦਾ ਫੁੱਲ।
ਘਰ ਦੀ ਹਾਂ, ਨਹੀਂ ਨਹੀਂ ਘਰ ਦੀ ਘਰ ਦੀ ਹੁੰਦੀ ਹੈ ਇਹ
ਹਾਂਜੀ।
ਘਰ ਦੀ ਆ ਹਾਂ।
ਥੋੜੀ ਗੱਲ ਵਾ ਵੀ ਉਸੇ ਪ੍ਰੇਮਾਂ ਨਾਲ ਪਾਈਆਂ ਹੁੰਦੀਆਂ ਵਾ।
ਮੈਂ ਤੇ ਜਦੋਂ ਜਾਵਾਂ ਮੈਂ ਤੇ ਕੋਈ ਤੋਰੀਆਂ ਕੋਈ ਕੱਦੂ ਕੋਈ
ਹਾਂਜੀ।
ਹਾਂ ਸਾਡੇ ਹਾਂ ਹਾਂ, ਇਹ ਗੱਲ ਹੈਗੀ।
ਤੋੜ ਲੱਗਾ ਮੈਂ ਮੈਂ ਕਹਿੰਦੀ ਮੈਨੂੰ ਲਾ ਦੋ।
ਇਹਨੇ ਫਲੜੀ ਵੱਲ ਹੁੰਦੀ ਵੀ ਇੱਕ ਦੋ ਬਾਪਾ ਪਾਉ
ਨਹੀਂ ਹੁਣ ਲੱਗੇ ਹੁਣ ਖੇਤੀ ਕਰੇਲੇ ਨਹੀਂ ਨਾ ਲਿਆਂਦੇ ਉਦੋਂ ਦੇ?
ਨਹੀਂ ਕਰੇਲੇ
ਕਰੇਲੇ ਟੇਸਟ ਕਰਾਉਣੇ ਹੁਣ ਤੁਹਾਨੂੰ।
ਇੱਕ ਵਾਰੀ ਲਿਆਈ ਸੀ ਤਾਂ ਫੇਰ ਲਿਆਉਂਗੀ।
ਹਾਂ
ਆ ਕਰੇਲੇ।
ਮੈਂ
ਆ ਹੀ ਆ ਗਏ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਤੁਹਾਡੇ ਘਰ ਜਾਵਾਂ ਤੇ ਚੀਜ਼ ਛੱਡ ਕੇ ਆਵਾਂ।
ਹਾਂ ਆ ਗਈ ਸਾਡੀ ਮਾਮੀ ਜੀ।
ਮੈਂ ਕੋ ਪਿੱਛੇ ਰਹਿ ਜਾਣਾ।
ਉਦਾਂ ਇਹ ਸਾਰਿਆਂ ਦੀ ਭੂਈ ਆ ਭੂਆ ਆਂਦੇ ਇਹਨੂੰ ਸਾਰੇ ਪਰ ਸਾਡੀ ਮਾਮੀ ਆ।
ਆ ਹੁਣ ਹਾਂ ਮੇਰੀ ਇਹ ਭਾਬੀ ਆ ਤੇ ਕਰਨ ਦੀ ਮਾਮੀ ਆ।
ਬਾਕੀ ਮੈਂ ਸਾਰਿਆਂ ਦੀ ਭੂਆ ਵਾਂ ਹਨਾ।
ਜਗਤ ਭੂਆ।
ਹਾਂ ਬਾਕੀ ਸਾਰਿਆਂ ਦੀ ਭੂਆ ਜਗਤ ਭੂਆ।
ਉਹ ਐਨਕ ਕਿਹੜੇ ਡਿਜ਼ਾਈਨ ਦੀ ਲੱਗੀ ਆ? ਹੈਂ? ਇਹ ਐਨਕ ਕਿਹੜੇ ਕਿਹੜੇ ਤਰੀਕੇ ਦੀ ਆ?
ਇੱਥੇ ਲੋੜ ਇਹ ਕਿਹਦੀ ਆ?
ਇਹ ਕਿਹਦੀ ਐਨਕ
ਹਾਂ ਮਾਸਟਰ ਲੱਗਣ ਨਹੀਂ
ਭੂਆ ਦੀ।
ਨਾ ਲਾ ਨਿਗਾਹ
ਨਹੀਂ ਇਹ ਇਹ ਵਿਚਾਰਾ ਭਲਾ ਮਾਨਸਾ ਉਹਦਾ ਇੰਨੀ ਗੱਲ ਹੈਗੀ ਬੜੇ ਨਿਆਣੇ ਵੇਖੀ ਤੇ ਛੋਟੇ ਛੋਟੇ ਪਰ ਇਹ ਸ਼ੈਤਾਨੀ ਨਹੀਂ ਕਰਦਾ।
ਮਸਤ ਨਹੀਂ
ਭੂਆ ਨੂੰ ਪੁੱਛ ਕੇ ਵੇਖੋ ਸ਼ੈਤਾਨੀ
ਇਹ ਤੇ
ਤੂੰ ਸਤਾਨੀਆਂ
ਕਰਦਾ।
ਨਹੀਂ ਨਹੀਂ।
ਵੇਖੀਆਂ ਹੀ ਨਹੀਂ।
ਇੰਨਾ ਮੇਰੀ ਗੱਲ ਸੁਣ ਕਰਨ ਇੰਨਾ ਵੀ ਭਲਾ ਮੰਨਦ ਨਹੀਂ ਜਿੰਨੀ ਤੂੰ ਤਾਰੀਫ ਕਰਦੀ ਆ।
ਹਾਂਜੀ।
ਭੂਆ
ਨਹੀਂ ਨਹੀਂ।
ਨਹੀਂ ਯਾਰ ਜਿੰਨੀ ਵਾਰੀ ਵੇਖੀਏ ਨਾ ਉਹ ਤਾਂ ਹਾਂ ਇਹਨੇ ਤੁਰਿਆ ਫਿਰਨਾ ਕਦੀ
ਨੂੰ ਪੁੱਛ ਕੇ ਵੇਖ ਤੇਰੇ ਵੇਖ।
ਨਹੀਂ ਉਹਦੇ ਨਾਲ ਠੀਕ ਰਹਿੰਦਾ ਵਾ ਤੁਹਾਡੇ ਨਾਲ ਠੀਕ
ਕੋ
ਨਹੀਂ ਆ ਵੀ
ਪਰ ਪਤਾ ਨਹੀਂ ਕੀ ਗੱਲ ਵਾ, ਜਿੱਥੇ ਜਾਂਦਾ ਨਾ ਉੱਥੇ ਹੀ ਜੀ ਲਾ ਲੈਂਦਾ ਵਾ।
ਰਹਿੰਦਾ ਵਾ। ਹਾਂਜੀ ਹਾਂਜੀ।
ਆ ਸਾਡੇ ਕੋਲ ਵੀ ਜਾਵੇ ਨਾ ਕਦੀ ਇਹਨੂੰ ਜਿੱਧਰ ਨੂੰ ਇਹਨੂੰ ਲੈ ਕੇ ਜਿਹੜਾ ਮਰਜ਼ੀ ਖਲੋ ਗਿਆ ਨਾ ਅਨੂ ਅਨੂ ਨੂੰ ਆਖ ਦਿੰਦਾ ਵਾ ਉਦਣ ਮੈਂ ਆਈ ਤੇ ਆਂਦਾ ਭੂਆ ਤੂੰ ਭਾਵੇਂ ਨਾ ਆਈ ਤੇ ਅਨੂ ਨੂੰ ਘਲਾ ਦਿਆ ਕਰ।
ਹਾਏ।
ਹਾਂ ਹਾਂ।
ਵੀ ਅਨੂ ਚੀਜ਼ੀਆਂ ਲੈ ਕੇ ਆਉਂਦੀ ਤੂੰ ਕਿਹੜੀਆਂ ਚੀਜ਼
ਨਹੀਂ ਉਹ ਹਾਂ ਉਹਦੇ ਨਾਲ ਵੀ ਬੜੀ ਰਹਿ ਰਲਦੀ ਆ।
ਉਹਨੂੰ ਕਹੂਗਾ ਫੇਰ ਆਈ ਫੇਰ ਆਈ।
ਫੇਰ ਆਈ ਕਿਉਂਕਿ ਉਹ ਚੀਜ਼ਾਂ ਦਿੰਦੀ ਆ ਨਾ।
ਇਹ ਆਈ।
ਨਹੀਂ ਉਦਣ ਉਦਣ ਜਿੱਦਣ ਆਪਾਂ ਤੁਹਾਡੇ ਕੋਲ ਉੱਥੇ ਗਏ ਸੀ ਆਪਾਂ ਆਏ ਸੀ ਤੁਸੀਂ ਸਾਡੇ ਘਰ ਤੇ ਮੈਂ ਇਹਨੂੰ ਆਖਿਆ ਆਂਦਾ ਚੀਜ਼ੀ ਖਾਣੀ ਮੈਂ ਖਾਣੀ ਆ।
ਫਤਿਹ?
ਆਂਦਾ ਚੱਲ ਲਿਆ ਦੇ ਫਿਰ ਮੈਂ ਇਹਨੂੰ ਨਾਲ ਲੈ ਗਿਆ।
ਆਹੋ।
ਆਂਦਾ ਤੈਨੂੰ ਮੈਂ ਦਊਂਗਾ ਇੱਕ ਪੈਕੇਟ ਦਊਂ ਵਿੱਚੋਂ। ਬਾਏ ਇਹਨੇ ਨਾ ਲਿਫਾਫਾ ਬੰਦ ਕਰਕੇ ਤੇ ਪਾ ਲਿਆ।
ਇਹ ਬੜਾ ਖਰਾਬ ਹੀ ਛੱਡ ਦੇ ਬਾਹਰ
ਮੰਮਾ ਰੱਖ ਲਾ ਤੂੰ ਘਰ ਜਾ ਕੇ ਖਾਵਾਂਗੇ ਅਸੀਂ। ਮੈਨੂੰ ਕੱਖ ਨਹੀਂ ਦਿੱਤਾ ਬਾਏ।
ਜਦੋਂ ਹੋਟਲ ਲੰਘਦਾ ਹੋਟਲ ਜਾਂ ਲੰਘਦਾ ਦੀਦੀ ਇੱਥੇ ਕੁਲਫੀ ਲੈਣੀ ਆ।
ਉਹ ਕਹਿੰਦਾ ਫੁੱਫੜ ਨੂੰ ਕਹਿੰਦਾ ਵੀ ਮੈਂ ਚੀਜ਼ੀ ਲੈਣੀ ਆ, ਅਸੀਂ ਲੈਣ ਚੱਲ ਗਏ।
ਪਤਾ ਕੀ ਆ?
ਉੱਥੇ ਜਾ ਕੇ ਮੈਂ ਕੇਕ ਲੈਣਾ। ਫਿਰ ਪੇਸਟਰੀਆਂ ਲੈ ਕੇ ਦਿੱਤੀਆਂ। ਪੇਸਟਰੀਆਂ ਲੈ ਕੇ ਕਹਿੰਦਾ ਮੈਂ ਕੁਲਫੀ ਉਹ ਲਈ। ਫਿਰ ਆਉਂਦੇ ਆਉਂਦੇ ਨੇ ਦੋ ਲਿਫਾਫੇ ਮਿੰਟੋ ਮਿੰਟ ਖਿੱਚ ਲਏ।
ਪਤਾ ਕੀ ਆ ਗੁਰਨਾਮ ਨਾਲ ਜਾਂਦਾ ਵਾ ਨਾ ਤੇ ਗੁਰਨਾਮ ਨੂੰ ਇਹਦਾ ਕੰਮ ਬੜਾ ਮਹਿੰਗਾ ਪੈਂਦਾ।
ਬੜਾ ਖਰਾਬ ਬੜਾ
ਕਿਉਂਕਿ ਇਹਨੇ ਫਿਰ ਇੱਕ ਚੀਜ਼ ਥੋੜੀ
ਜਿਹੜੀ ਚੀਜ਼ ਲਿਆ ਕੇ ਦੇਣੀ ਪੈਂਦੀ ਇਹਨੂੰ ਫਿਰ।
ਸੌ ਡੇਢ ਸੌ ਚ ਪੈ ਜਾਂਦਾ ਇਹ।
ਲੈਣੀ ਹੁੰਦੀ ਆ।
ਚੱਲ ਹੁਣ ਸਾਡੇ ਤੇ ਵੱਡੇ ਹੋ ਗਏ ਹੋ
ਚੱਲ ਕੋਈ ਨੀ ਆ ਕੋਈ ਭਾਈ
ਪਹਿਲੇ ਦਿਨ ਪਹਿਲੇ ਦਿਨੋਂ ਗਜਾਤਾ ਇਹਨਾਂ ਨੇ।
ਨਹੀਂ ਨਹੀਂ ਕਰਨ ਵੀ ਬੜਾ ਪਿਆਰ ਕਰਦਾ ਵਾ
ਪਤਾ ਪਤਾ ਗੱਲ ਕੀ ਆ ਹੁਣ
ਨਹੀਂ ਹਨ
ਜਦੋਂ ਜਾਈਦਾ ਨਾ ਕਰ ਲੈ ਜਾਂਦਾ।
ਤੁਹਾਡੇ ਸਾਰਿਆਂ ਦੇ ਵਿੱਚ ਇਹ ਹੀ ਨਿੱਕਾ ਜਿਹਾ ਵਾ
ਹਾਂਜੀ ਹਾਂਜੀ।
ਹਾਂ।
ਹਾਂ ਹਾਂ ਨਹੀਂ ਬੜਾ ਇਹਦੇ ਨਾਲ ਜੀ ਲੱਗਾ ਰਹਿੰਦਾ ਵਾ।
ਹੋਰ ਕੀ
ਮੈਂ ਤੇ ਅੱਗੇ ਵੀ ਉੱਥੇ ਪਿੰਡ ਵੀ ਜਾਵਾਂ ਤੇ ਮੈਂ ਕਹਿ ਦੇਣੀ ਉਹਨੂੰ ਸਮਰ ਨੂੰ ਆਖੂੰਗੀ ਫਤਿਹ ਤੇ ਉਹ ਆਂਹਦੇ ਤੇਰੇ ਮੂੰਹ ਬੜਾ ਫਤਿਹ ਚੜ੍ਹਿਆ। ਮੈਂ ਕਿਹਾ ਮੈਂ ਰਹਿੰਦੀ ਉਹਨਾਂ ਦੇ ਵਿੱਚ ਵਾਂ ਤੇ ਮੇਰੇ ਮੂੰਹ ਤੇ ਫਤਿਹ ਹੀ
ਆਹੋ।
ਯਾਰ ਪਿਸਤਾਨੀ ਨਹੀਂ ਕਰਦਾ ਵੀਡੀਓ ਬਣਾਉਂਦੇ ਨਾ
ਨਿਕਲਣਾ।
ਇਹ ਵੀ ਹਰੇਕ ਨੂੰ ਕਹਿਣਾ ਪੰਮੋ ਭੂਆ ਹੀ ਆ।
ਇੱਥੇ ਬੈਠਾ ਰਹਿੰਦਾ ਮਾਂ
ਆਹੋ।
ਪੰਮੋ ਭੂ- ਪੰਮੋ ਭੂਆ ਆਉਂਦੀ ਜੇ ਰੋਜ਼ ਹੁਣ।
ਇਹ ਪੰਮੋ ਭੂਆ। ਕੋਈ ਵੀ ਆ ਜਾ ਕਹਿਣਾ ਪੰਮੋ ਭੂਆ ਵਾ।
ਆਹੋ ਪੰਮੋ ਭੂਆ।
ਸਾਰਿਆਂ
ਪੰਮੋ ਭੂਆ ਵਾ।
ਮੂੰਹ ਚੜ ਗਿਆ
ਨੂੰ ਪੰਮੋ ਭੂਆ ਤੇ ਪ- ਮਿੰਨੀ ਭੂਆ ਤੇ ਪੰਮੋ ਭੂਆ।
ਮਿੰਨੀ ਭੂਆ ਪੰਮੀ ਭੂਆ। ਪੂਨਮ ਨੂੰ ਤੇ ਮਿੰਨੀ ਭੂਆ ਹੀ ਕਹਿਣਾ। ਤੇ ਜੇ ਮ- ਅਹ ਮਣੀ ਦਾ ਫੋਨ ਆ ਗਿਆ ਨਾ ਦਾਦੀ ਮਿੰਨੀ ਭੂਆ ਦਾ ਫੋਨ ਆਉਣ ਡਿਆ ਆ ਮਿੰਨੀ ਭੂਆ।
ਆਹੋ। ਮਿੰਨੀ ਭੂਆ ਦਾ। ਹਾਂ।
ਤੇ ਰਮਨ ਦਾ ਨੀ ਨਾਂ ਲੈਣਾ ਵਿਚਾਰੀ ਦਾ ਰਮਨ ਆਖਣਾ ਨਹੀਂ ਆਉਂਦਾ ਤੇ।
ਹਾਏ ਨਿੱਕਾ ਨਾ ਵਿਚਾਰਾ।
ਰਮਨ ਆਖਣਾ ਹੀ
ਅਸਲ ਦੇ ਵਿੱਚ ਜਦੋਂ ਇਹ ਹੋਇਆ ਸੀ ਮੰਨੀ ਇੱਥੇ ਸੀ ਤੇ ਮੰਨੀ ਨੇ ਇਹਦੇ ਕੰਨ 'ਚ ਫੂਕ ਮਾਰੀ ਕਿ ਮਿੰਨੀ ਭੂਆ ਹੀ ਕਹਿਣਾ।
ਮੰਨੀ।
ਇਹ ਮੰਨੀ ਭੂਆ ਹੀ ਕਹਿੰਦਾ ਵਾ।
ਆਹੋ।
ਚਲੋ ਵਧੀਆ ਬਾਕੀ।
ਵੇ ਵੇ ਹੁਣ ਵੇਖ ਕਿੱਡਾ ਭੂਏ ਤੇ।
ਪਰ ਭੂਆ ਨਾਲ ਪਿਆਰ ਵੀ ਬੜਾ ਕਰਦਾ ਈ ਓ।
ਨਹੀਂ ਕਰਦਾ ਬਹੁਤ ਆਏ ਕਰਦਾ
ਹਾਂ।
ਇੱਕ ਦੋ ਹੀ ਆਈ ਮਿਲੀ ਆ ਪਿੰਡਿਆ ਬਣਾ
ਐ ਕਿਤੇ।
ਆਏ ਅਸੀਂ ਸਵੇਰੇ ਨੂੰ ਉਠਾਉਂਦੇ ਆ ਮਿੰਨਤਾਂ ਕਰ ਕਰ ਫਤਿਹ ਉੱਠ ਜਾ।
ਨੇ।
ਸਵੇਰੇ 5:30 ਉੱਠ ਕੇ ਬੜੇ ਭੂਆ।
ਹੂੰ। ਸੁੱਤਿਆ ਉੱਠਦਾ ਭੂਆ ਹੀ ਲੱਭਦਾ ਉਦਣ ਦੀ।
ਬੰਨ ਦਿੰਦੇ ਆ।
ਉਹਨੂੰ ਵਹਿਮ ਪੈ ਗਿਆ ਨਾ ਵੀ ਕਿਤੇ ਛੱਡ ਕੇ ਚੱਲ ਨਾ ਜਾਣ। ਤੇ ਜਦੋਂ ਦੀਦੀ ਚੱਲ ਗਏ ਤੇ ਫੇਰ?
ਹਾਂ।
ਫੇਰ ਇੱਕ ਦਿਨ ਤੇ ਲੱਭਦਾ ਰਹੂਗਾ ਵੀ ਭੂਆ ਕਿੱਥੇ ਚਲ ਗਈ ਆ ਕਿੱਥੇ
ਭੂਆ ਜਿੱਦਣ ਮੈਂ ਗਈ ਉਦਣ ਇਹਨੇ ਰੋਣਾ ਵਾ।
ਉਦਣ ਫਿਰ ਇਹਨੇ ਕੁੱਟ ਖਾਣੀ ਆ ਆਪਣੀ ਮੰਮੀ ਕੋਲੋਂ ਇਹਨੇ
ਆ
ਫਿਰ ਮੈਂ ਇਹਨੂੰ ਕਹਿਣਾ ਤੇ ਇਹ ਹਟਦਾ ਨਹੀਂ ਹੁੰਦਾ।
ਤਾਂ ਰੋਣੋਂ ਨਹੀਂ ਹਟਣਾ ਲੱਭਣੋਂ ਨਹੀਂ ਹਟਣਾ।
ਕੌਣ ਆਇਆ ਸੀ? ਮੰਮੀ ਮੇਰੀ ਆਈ ਤੇ ਕੁੱਟ ਖਾਧੀ ਇਹਨਾਂ ਨੇ। ਮੈਂ ਆ ਤੈਨੂੰ ਨਾਨੀ ਦੇਈ ਦਵਾਂ ਚੰਗੀ ਤਰ੍ਹਾਂ।
ਹਾਏ ਹਾਏ।
ਫਿਰ ਮੈਂ ਕਹਿਣਾ ਆ ਤੈਨੂੰ ਭੂਆ ਦਵਾਂ।
ਨਹੀਂ ਵਿਚਾਰਾ ਨਿਆਣਾ ਭਲਾ ਮਾਨਸ ਹੈਗਾ ਵਾ।
ਨਹੀਂ ਗੁਰਵਿੰਦਰ ਗੁਰਵਿੰਦਰ ਵੀ ਚੱਲ ਗਈ ਤਾਂ ਮਗਰੋਂ ਲੱਭਦਾ ਫਿਰੇ।
ਨਹੀਂ ਨਹੀਂ ਜਿੱਦਿਆ ਨਾ ਕਰ।
ਨਹੀਂ ਜਿੱਦੀਆ ਬੜਾ ਜਿੱਦ ਕਰ ਲੈਂਦਾ ਕਿਸੇ ਗੱਲ
ਤੇ ਚੁੱਪ ਨਹੀਂ ਕਰਦਾ ਅੰਦਰ ਬਾਹਰ ਅੰਦਰ ਬਾਹਰ ਲੱਭੂਗਾ।
ਪਰ ਇੱਕ ਗੱਲ ਆ ਜਦੋਂ ਵੀਡੀਓ ਬਣਾਉਂਦੇ ਹੋ ਨਾ ਇਹਨੂੰ ਸਾਰਾ ਪਤਾ ਹੁੰਦਾ ਫਿਰ ਦੀਦੀ ਇੱਕ
ਹਾਂ।
ਇੱਕ ਨਾ ਇੱਕ ਜਾਂ ਫਿਰ ਕਹਿ ਲਓ ਵੀ ਮਾਹੌਲ 'ਚ ਹੀ ਹੋ ਜਾਂਦਾ ਵਾ ਵੀ ਸੀਨ ਬੜਾ ਵਧੀਆ ਕਰਦਾ ਈ ਇਹ।
ਇੱਕ ਸੀਨ ਵੀ ਬੜਾ ਵਧੀਆ ਉਧਰ ਬਾਰੀ ਤੇ ਚੜ ਕੇ ਉਹ ਖਿੜਕੀ ਖੋਲਣੀ ਸੀ ਤੇ ਇਹਨੇ ਦੀਦੀ ਉਹ ਤੇ ਕੰਧ ਨਾਲ ਚੜ ਕੇ
ਇਹਨੂੰ ਹੈ ਨਾ ਤੁਸੀਂ ਵੇਖੀ ਇਹਦੀ ਵੀਡੀਓ 'ਚ?
ਆਹੋ।
ਕੁੰਡੀ ਖੋਲੀ ਇਹਨੇ ਤੇ
ਹਾਂ।
ਮੇਰੀ ਸਾਡੀ ਵੀਡੀਓ 'ਚ ਸੀਨ ਆ।
ਮੇਰਾ ਦਬਕਾ ਮਾਰਨ ਦਾ ਸੀਨ ਸੀ।
ਮੈਂ ਵੀ ਸੀਨ ਕਰਨਾ ਫਤਿਹ ਤੂੰ ਵਾਰ-ਵਾਰ ਉੱਤੇ ਚੜ੍ਹਨਾ ਵਾ ਤੇ ਤੈਨੂੰ ਭੂਆ ਨੇ ਰੋਕਣਾ ਵਾ ਜਾ ਕੇ।
ਮੇਰਾ ਹੀ ਸੀਨ ਕਿ ਦਬਕਾ ਸੀ?
ਆਹੋ।
ਭੂਆ ਨੇ ਤੈਨੂੰ ਰੋਕਣਾ ਤੇ ਦਬਕਾ ਮਾਰਨਾ ਤੇ ਤੂੰ ਖੋਲਣਾ ਵਾ। ਇਹ ਕੀ ਕਰਿਆ ਕਰੇ ਜਾ ਕੇ ਚੜ੍ਹ ਜਾ ਕਰੇ ਭੂਆ ਥੱਲੇ ਫੇਰ ਚੜ੍ਹ ਕੇ ਖਿੜਕੀ ਖੋਲੇ ਵੀ ਮੈਂ ਖੋਲਣੀ ਆ।
ਹਾਂ। ਆਹੋ ਤੇ ਮੇਰਾ ਦਬ
ਇਹਨੇ ਵੀ
ਟ੍ਰੇਨਡ ਹੋਇਆ ਨਾ ਬੰਦੇ ਨੇ।
ਉਦਣ ਵੀ ਜਿੱਦਣ ਕੀਤਾ ਸੀ ਸਾਡੀ ਵੀਡੀਓ 'ਚ।
ਇਹਨੇ ਵੀ ਵੀਡੀਓ 'ਚ ਵੀ ਸੀਨ ਹੀ ਮੈਂ ਤੂੰ ਕਹਿਣਾ ਵੀ ਕਹੀਂ ਮੰਮਾ ਮੈਨੂੰ ਸੁਸੂ ਆਈ ਆ। ਨਾ ਮੰਮਾ ਮੈਨੂੰ ਸੁਸੂ ਆਈ ਆ।
ਆਹ ਆਇਆ ਸੀ ਨਾ।
ਮੈਨੂੰ ਕਰਾ ਦਿਓ।
ਸਾਰੀਆਂ ਗੱਲਾਂ ਸਮਝਦਾ ਆ।
ਸਮਝਾ ਲਓ ਸੀਨ ਕਰ ਜਾਂਦਾ।
ਰਹਿੰਦਾ ਹੀ ਇੱਥੇ ਸਾਡੇ ਲਈ।
ਫਿਰ ਵੀਡੀਓ ਬਣ ਡਈ ਫਿਰ ਇਹਨੂੰ ਪਤਾ ਸੀ ਵੀ ਗਾੜੀ ਵੀਡੀਓ ਬਣੀ ਸਿਲੰਡਰ ਦੇ ਵਿੱਚ ਬੋਤਲ ਰੱਖੇ ਤੇ ਸਹੀ ਏ ਜੇ ਨਾ ਕੁਰਸੀਆਂ ਦੇ ਲਾਗੋ ਵੀ ਖੜਾਕ ਨਾ ਹੋ ਜਾਏ ਬੰਦੇ ਫਿਰ ਇਹਨੂੰ ਇਹਨੂੰ ਜੇ ਵੀਡੀਓ ਬਣ
ਵੀ ਖੜਕਾ ਨਾ ਹੋ ਜਾਏ।
ਇਹ ਮੇਰਾ ਪੁੱਤ ਬੜਾ ਬੀਬਾ ਵਾ
ਵੀਡੀਓ ਬਣ ਡਈ ਚੁੱਪ ਕਰ ਜੋ ਆਂਦੇ।
ਆ ਲੈ ਖੋਲ ਕੇ ਦਿੰਨੀ ਆ।
ਸੋਹਣਾ ਪੁੱਤ ਵਾ।
ਐਦਾਂ ਦਾ ਹੀ ਹੋਏ ਕਿਤੇ।
ਖੋਲ ਕੇ ਦਿੰਨੀ ਆ।
ਖੋਲਣ ਤੇ ਗਏ ਜੇ।
ਉਹਨੇ ਲੈਣੀ ਇੱਕ ਮਿੰਟ।
ਹੋਰ ਦੀਦੀ ਤੇਰਾ ਪੋਤਾ ਵੀ ਏਦਾਂ ਕਰਦਾ ਵਾ?
ਕਰਦਾ ਵਾਧੂ ਕਰਦਾ।
ਵਾਧੂ।
ਆਹੋ ਇਹਦਾ ਪੋਤਾ ਵੀ ਉਹਦੇ ਨਾਲ ਦਾ ਦਾਦੀ ਰਹਿ ਗਈ ਆ।
ਦਾਦੀ ਰਹਿ ਗਈ ਆ।
ਵਿੱਕੀ ਨੂੰ ਕਹਿੰਦਾ ਦਾਦੀ ਰਹਿ ਗਈ ਆ।
ਉਹ ਵਿਚਾਰਾ ਲੱਭਦਾ ਹੋਣਾ ਆ।
ਹਾਂ।
ਭੂਆ ਉਹ ਸੋਖੀ ਕੌਰ ਕਹਿੰਦਾ ਤੇ ਭੂਪ ਦਾਦੀ ਕਹਿੰਦਾ ਇਹ ਤੇ ਹਿੰਦਰ ਕੌਰ ਕਹਿੰਦਾ ਵਾ।
ਇਹ ਹਿੰਦਰ ਕੌਰਾਂ ਦਾ।
ਉਹਨੂੰ ਨਾ ਹਜੇ ਨਾਂ ਲੈਣਾ
ਹਿੰਦਰ ਕੌਰ।
ਅਜੇ ਨਾਣੇ ਹੁੰਦੇ ਛੋਟਾ ਬਿਲਕੁਲ।
ਉਹ ਛੋਟਾ ਏ ਇਹ ਤੋਂ।
ਇਹ ਤਾਂ ਕਹਿੰਦਾ ਮਹਿੰਦਰ ਕੌਰ।
ਦੀ।
ਨਹੀਂ ਆ।
ਹੈਂ?
ਉਹ ਵੀ ਆਪਣੇ ਨਾਲ ਲੈ ਲਿਆ ਕਰੂਗਾ।
ਉਹ ਵੀ ਲੈ ਲਿਆ ਕਰੂਗਾ ਨਾ ਹਨਾ।
ਇਹ ਬੜਾ ਕਰੂਗਾ ਹਿੰਦਰ ਕੌਰ ਚੁੰਨੀ ਲਿਆ।
ਉਹ ਜਾਂ ਦਾਦੀ ਦਾ ਲਿਆ ਕਰੂ ਜਾਂ ਫਿਰ ਨਾਨੀ ਦਾ ਲਿਆ ਕਰੂਗਾ।
ਲੈ ਲੈ।
ਹੂੰ।
ਰੋੜ ਕੇ ਹੈਂ?
ਇਹਨਾਂ ਦੇ ਮਗਰ ਰਹਿੰਦਾ ਸਾਰੇ ਲਿਖੇ ਇਹਨਾਂ ਦੋਵਾਂ ਦੇ ਮਗਰ ਰਹਿੰਦਾ ਵਾ ਭੈਣ ਜੀ
ਆਹੋ।
ਇਹਨਾਂ ਦੋਵਾਂ ਦੇ ਮਗਰ ਉਹ ਤੇ ਵੀਡੀਓ 'ਚ
ਨੇ ਇਹਨਾਂ ਦੇ।
ਭੂਆ ਕੋ ਬਣਵਾ
ਬਿਜੀ ਰਹਿੰਦੇ ਵਿਚਾਰੇ।
ਨਹੀਂ ਹੁੰਦਾ ਹੀ ਆ ਦਾਦਾ ਦਾਦੀ ਨਾਲ ਹੀ ਹੁੰਦਾ ਜ਼ਿਆਦਾ ਹੁਣ ਅਸੀਂ ਨਿੱਕੇ ਹੁੰਦੇ ਤੇ ਅਸੀਂ ਮੈਂ ਵੀ ਦਾਦਾ ਦਾਦੀ ਨਾਲ ਹੀ ਜ਼ਿਆਦਾ।
ਹਾਂ ਦਾਦਾ ਦਾਦੀ ਦੇ ਨਾਲ।
ਦਾਦਾ ਦਾਦੀਆਂ ਹੈ ਨਾ।
ਦਾਦੇ ਦਾਦੀਆਂ ਨਾਲ ਪਿਆਰ ਹੁੰਦਾ ਵਾ।
ਹਾਂਜੀ।
ਤੇਰੀ ਦਾਦੀ ਦਾ ਪ੍ਰੇਮ ਵੀ ਕਰਨ ਤੇਰੇ ਨਾਲ ਬਹੁਤ ਜ਼ਿਆਦਾ ਹੈ
ਤੇ ਜਿੱਥੇ 24 ਘੰਟੇ ਰਹਿਣਾ ਉਹ ਹੁੰਦਾ।
ਨਹੀਂ ਸਾਡਾ ਬੜਾ ਹੁੰਦਾ ਸੀ ਮੈਂ ਜਿੱਧਰ ਨੂੰ ਜਾਣਾ ਨਾਲ ਹੀ ਜਾਣਾ ਦਾਦੀ ਦੇ।
ਹਾਂ, ਬਹੁਤ ਜ਼ਿਆਦਾ ਹਾਂ ਨਾਲ ਹੀ ਨਾਲ ਹੀ ਹਾਂਜੀ।
ਆ ਵੇਖ ਲਾ ਮੰਮੀ ਕੋ ਰੱਖੜੀ ਲਵਾ ਕੇ ਲਿਆਇਆ ਤੇ ਮੈਨੂੰ ਬੰਨਣ
ਹੈ ਵੀ ਅਜੇ ਚੰਗੇ ਹੈਗੇ।
ਹਾਂ
ਹਾਂਜੀ ਉਹ ਚਲੋ ਪਰ ਹੁਣ ਜਿੱਦਾਂ ਕਿਸਮਤ
ਨਹੀਂ ਬਹੁਤ ਚੰਗੇ।
ਹਾਂ ਜਦੋਂ ਬੰਦਾ ਚੱਲ ਜਾਂਦਾ ਵਾ ਫੇਰ ਹੀ ਲੋਕਾਂ 'ਚ ਵੀ ਕਮੀਆਂ ਚਲੋ ਇਹ ਜਿਹੜਾ ਸਿਆਣਾ ਬੰਦਾ ਉਹ ਸਦਾ ਹੀ ਸਿਰ ਤੇ ਚਾਹੀਦਾ ਵਾ।
ਚ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਿਆਣੇ ਬੰਦੇ ਵਰਗੀ ਮੌਜ ਨਹੀਂ ਹੈਗੀ।
ਪਰ ਮਨਜੀਤ ਹੈ ਵੀ ਉਹ ਚੰਗੇ ਹੈਗੇ
ਨਹੀਂ
ਹਾਂਜੀ।
ਸੁਭਾਅ ਵੀ ਬਹੁਤ ਚੰਗਾ ਹੈਗਾ
ਨਹੀਂ ਨਹੀਂ ਬਹੁਤ ਚੰਗਾ ਸੁਭਾਅ ਸੀਗਾ ਕਿਤੇ ਕਿਸੇ ਭੈਣ ਭਰਾ ਨੇ ਵੀ ਚੱਲ ਜਾਣਾ ਤੇ ਉਹਨਾਂ ਨੂੰ ਚਾਅ ਹੀ ਚੜਿਆ।
ਬੰਨਤੀ ਰੱਖੜੀ ਓਏ।
ਚਾਹ ਚੜਦਾ
ਆਵੇ ਬੱਜੇ ਨਹੀਂ।
ਮਾਸੀ ਮਾਸੀ ਤੁਸੀਂ ਬੰਨੋ ਇਹਦੇ ਰੱਖੜੀ ਤੇ ਫਿਰ ਪੈਸੇ ਲਓ ਇੱਕੋ।
ਮੈਂ ਤਾਂ ਲੱਲੇ ਆ।
ਉਹਨਾਂ ਬੱਜੇ
ਦੋਰੇ ਲੈ ਲਾ ਹੁਣ ਕੈਮਰੇ ਸਾਹਮਣੇ ਲੈ ਲਾ ਨਾ।
ਕੈਮਰੇ ਸਾਹਮਣੇ ਲਓ ਦੇ ਪੈਸੇ ਓਏ।
ਚੱਲ ਲਿਆ ਮੈਂ ਬੰਨ੍ਹਦਾ ਤੇਰੇ।
ਹਾਂ ਲੈ।
ਚੱਲ ਪੈਸੇ ਦੇਂਗਾ?
ਨਹੀਂ ਹੱਥ ਪਿੱਛੇ ਕਰ ਗਿਆ ਆਂਦਾ ਨਹੀਂ ਰਹਿਣ ਦੇ।
ਆਈ
ਰੱਖੜੀ ਖਿੱਚ ਲਈ ਉਹ।
ਉਹ ਹੀ ਜਾਂਦਾ ਰਿਹਾ।
ਆਈ ਪਿੰਡ ਗਏ ਤੇ ਇਹਨੂੰ ਰਮਨ ਕਹਿੰਦੀ ਲੈ ਰੱਖੜੀ ਰੱਖੜੀ ਬੰਨਾ। ਤੇ ਉਹ ਕਹਿੰਦੀ ਵੀ ਮੈਂ ਪੈਸੇ ਲੈਣੇ ਆ। ਪਹਿਲਾਂ ਕਹਿੰਦਾ ਬੰਨ੍ਹਦੇ ਬੰਨ੍ਹਦੇ ਉਹ ਕਹਿੰਦੀ ਮੈਂ ਪੈਸੇ ਲੈਣੇ ਆ। ਫਿਰ ਹੱਥ ਖੁੱਚ ਕੇ ਕਹਿੰਦਾ ਮੇਰੇ ਕੋਲ ਨੀ ਕਹਿੰਦਾ ਪੈਸੇ ਪੂਸੇ ਹੈਗੇ। ਫਿਰ ਉਹ ਫਿਰ ਉਧਰੋਂ ਉਧਰੋਂ ਕਹਿੰਦਾ ਮੇਰੇ ਪਾਪਾ ਕੋਲ ਲੈ ਲਈ ਮੇਰੇ ਪਾਪਾ ਕੋਲ ਲੈ ਲਈ ਕਹਿੰਦਾ।
ਸਿਆਣਾ ਮੁੰਡਾ ਸਿਆਣਾ ਵਾ।
ਮੇਰੇ ਕੋਲ ਨੀ ਕਹਿੰਦਾ ਪੈਸੇ ਹੈਗੇ ਮੇਰੇ ਪਾਪਾ ਕੋਲ ਲੈ ਲਈ।
ਉਹ ਦੇ ਲਾ ਰੱਖੜੀ ਖਿੱਚ ਕੇ ਲੈ ਗਿਆ ਕਿ ਨਹੀਂ ਪੈਸਿਆਂ ਦੇ ਨਾਂ ਤੇ।
ਬੜਾ ਖਰਾਬ ਆ।
ਹਾਂ।
ਚੱਲ ਪੈਸੇ ਨਾ ਦਈਂ ਆ ਜਾ।
ਚੱਲ ਪੈਸੇ ਨਹੀਂ ਨਹੀਂ
ਚੱਲ ਨਾ ਦੇਈਂ ਪੈਸੇ ਫਤਿਹ ਫ੍ਰੀ ਚ ਬਣਾ ਲਾ
ਫਰੀ ਜੀ ਬਣਾ ਲਾ।
ਨਹੀਂ ਬਣਾਇਆ।
ਚੱਲ ਜਾ।
ਉਹਦੇ ਬਣਾ ਲਾ ਧਾਰ ਅਗਲੇ ਸਾਲ ਦੇ।
ਅਗਲੇ ਸਾਲ ਦੇ ਨਹੀਂ ਚੱਲ।
ਕਈ ਕਈ ਭੂਆ ਜਦੋਂ ਮੈਂ ਨੌਕਰੀ ਤੇ ਲੱਗੂਗਾ ਨਾ ਉਦੋਂ ਦੇ ਦੀਂ।
ਇਕੱਠੇ ਕਰਕੇ।
ਉਹਦਾ ਵਿਆਜ ਬੜਾ ਪੈ ਜਾਣਾ ਵਾ।
ਪਹਿਲਾਂ ਏਦਾਂ ਹੀ ਹੁੰਦਾ ਨਾ ਜਦੋਂ ਕੁਆਰੀ ਹੁੰਦੀ ਕਹਿਣਾ ਕੋਈ ਨਹੀਂ ਜਦੋਂ ਕੰਮ ਤੇ ਲੱਗ ਗਿਆ ਭਰਾ ਕੋ ਪੈਸੇ ਦਊਂਗਾ।
ਪੈਸੇ ਦਊਂਗਾ। ਹੁਣ ਨਹੀਂ ਉਧਾਰ।
ਜੀਤੂ ਆਂਦਾ ਹੁੰਦਾ ਹੈਗਾ ਮੰਨੀ ਨੂੰ ਮੈਂ ਤੈਨੂੰ ਬੁਲਟ ਦੇਣਾ ਵਾ। ਮੈਂ ਤੈਨੂੰ ਇੱਕੋ ਵਾਰੀ ਬੁਲਟ ਦੇ ਦੇਣਾ ਵਾ।
ਹਾਂ।
ਇਹ ਨਾ ਸਾਡੇ ਨਾ ਉਦੋਂ ਜਿੱਦਣ ਰੱਖੜੀ ਸੀ ਤੇ ਅਨੂ ਨੂੰ ਅਨੂ ਨਾ ਬਹਿ ਗਈ ਅਨੂ ਆਂਦੀ ਚੱਲ ਮੈਂ ਤੇਰੇ ਰੱਖੜੀ ਬੰਨਾਂ ਕਰਨ ਦੇ ਤੇ ਕਰਨ ਆਂਦਾ ਤੂੰ ਲਿਆ ਬੰਨ੍ਹ ਦੇ ਪਰ ਮੈਂ ਦੇਣਾ ਤੈਨੂੰ ਕੱਖ ਨਹੀਂ ਆ। ਤੇ ਆਂਦੀ ਵੀ ਫਿਰ ਮੈਂ ਰੱਖੜੀ ਵੀ ਚੱਲ ਜੇ ਨਹੀਂ ਦੇਣਾ ਤੇ ਫਿਰ ਮੈਂ ਰੱਖੜੀ ਨਹੀਂ ਬੰਨ੍ਹਦੀ ਪਰ ਦੇਣਾ ਤਾਂ ਤੈਨੂੰ ਕੁਛ ਪੈਣਾ ਹੀ ਆ। ਉਹਦੇ ਸਿਰ ਤੇ ਹੱਥ ਰੱਖ ਕਹਿੰਦਾ ਆਹ ਲੈ ਪਿਆਰ ਦੇ ਦੇਣਾ।
ਪਰ ਉਹਨੇ ਉਹਨੇ ਕਿਤੇ ਛੱਡਿਆ?
ਹਾਂ ਗੱਲ ਵੀ ਠੀਕ ਵਾ ਵਧੀਆ ਗੱਲ ਕੀਤੀ ਫਿਰ।
ਵਧੀਆ ਗੱਲ ਕਿ।
ਉਹ ਪਿਆਰ ਵੀ ਬੜੀ ਵੱਡੀ ਚੀਜ਼ ਆ।
ਤੇ ਇਹਨੇ ਪਿਆਰ ਵੇਖਿਆ ਵਲੌਗ ਵੀ ਪਾਇਆ ਸੀ ਇਹਨੇ ਬੜਾ ਸੋਹਣਾ ਉਹਦੇ ਸਿਰ ਤੇ ਪਿਆਰ ਵੀ ਦਿੱਤਾ ਵਾ ਵੀ ਆਲੇ ਤੈਨੂੰ ਮੈਂ ਪਿਆਰ ਦੇ ਦਿੰਦਾ।
ਹਾਂ ਨਹੀਂ ਠੀਕ।
ਤੇ ਮੁੜ ਕੇ ਆਂਦੀ ਨਹੀਂ ਨਹੀਂ ਤੂੰ ਮੈਨੂੰ ਆਂਦਾ ਗਿਫਟ ਦਊਂਗਾ ਫਿਰ ਇਹਦੇ ਕੋਲ ਚੈਨੀ ਲਈ ਕਰਨ ਕੋਲੋਂ ਚਾਂਦੀ ਦੀ।
ਹਮ।
ਨਹੀਂ ਉਹ ਮੰਗਦੇ ਸੀ
ਏਦਾਂ ਦੀ।
ਲਿਆ ਬਣਾ
ਮੈਂ ਕਿਹਾ ਚੱਲ ਬਣਾ ਦਈਏ ਫੇਰ।
ਚੱਲ ਕੋਈ ਗੱਲ ਨਹੀਂ
ਲਿਆ ਬਣਾ
ਕਿਆ ਹਜੇ ਚਾਂਦੀ ਜੋਗਾ ਜਾਂ ਸੋਨੇ ਜੋਗਾ ਹੋਵੇ ਸੋਨਾ ਵਧੀਆ।
ਹੂੰ ਆਏ ਸੋਨੇ ਜੋਗਾ ਆਏ ਚਾਂਦੀ ਜੋਗਾ ਹੀ ਆ।
ਹਜੇ ਚਾਂਦੀ ਜੋਗਾ ਵਾ। ਕੋਈ ਨੀ ਸੋਨੇ ਜੋਗਾ ਵੀ ਹੋਊਗਾ।
ਚਲੋ ਸੋਨੇ ਜੋਗਾ ਵੀ ਹੋ ਜਾਵਾਂਗੇ ਹੁਣ।
ਜੇ ਸੋਨਾ ਸੋਨਾ ਚੜਦਾ ਜਾਂਦਾ ਮੇਰੇ ਹਿਸਾਬ ਨਾਲ ਚਾਂਦੀ ਪੈਣੀ।
ਵਾਹਿਗੁਰੂ ਨੇ ਕਰ
ਆਹੀ ਮਗਰ ਮਗਰ ਸੋਨੇ ਤੇ
ਚਾਂਦੀ ਜਾਂਦੀ ਮਸ਼ਹੂਰ ਹੋ ਜਾਣੀ ਆ।
ਚਾਂਦੀ ਚਾਂਦੀ ਨੂੰ ਰੰਗ ਕਰਾ ਕੇ।
ਭਾਈ ਆ ਤੇ ਕੀ ਕਰਨਾ ਸੋਨਾ ਹੁਣ?
ਵਾਕਿਆ ਹੀ ਸੋਨੇ ਦਾ ਬਹੁਤ ਰੇਟ ਆ।
ਸੋਨੇ ਦਾ ਬਹੁਤ
ਉਹ ਮਹਿੰਗਾ ਬੜਾ ਵਾ।
ਮਾੜੇ ਬੰਦੇ ਵਾਸਤੇ ਹੁੰਦਾ ਹੋ
ਰੇਟ।
ਸੋਨੇ ਦਾ ਬਹੁਤ
ਗਿਆ।
ਲਿਆ ਨਹੀਂ ਜਾਂਦਾ ਮਾੜੇ ਬੰਦਿਆਂ ਕੋਲ।
ਰੇਟ ਹੋ ਗਿਆ।
ਬਹੁਤ ਔਖਾ ਹੋ ਗਿਆ।
ਮਾੜੇ ਬੰਦੇ ਕੋਲ ਨਹੀਂ ਲੈਣਾ। ਹੁਣ
ਇੰਨੇ ਦੇ ਲੋਕੀ ਵਿਆਹ ਕਰ ਲੈਂਦੇ ਲੱਖ ਚ ਲੋਕੀ।
ਚਲੋ ਫੇਰ ਬੁਲਾ ਦੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭੈਣ ਭਰਾਵਾਂ ਨੂੰ।
ਹਾਂ।
ਹਾਂ ਸਤਿ
ਆਹੋ ਸਤਿ ਸ਼੍ਰੀ ਅਕਾਲ ਜੀ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ।
ਓਕੇ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੁਣ ਸਾਡੀ ਭੂਆ ਨੇ ਨਵੀਂ ਵੀਡੀਓ ਸ਼ੁਰੂ ਕਰਨੀ ਆ ਤੇ ਜਿੱਦਾਂ ਪਿਛਲੀ ਵੀਡੀਓ ਨੂੰ ਪਿਆਰ ਦਿੱਤਾ ਇਦਾਂ ਹੀ ਨਵੀਂ ਵੀਡੀਓ ਨੂੰ ਪਿਆਰ
ਹਾਂ ਸਤਿ ਸ਼੍ਰੀ ਅਕਾਲ। ਹਾਂ ਤੇ ਸਾਰੇ ਭੈਣ ਭਰਾ
ਸਾਰੇ ਧੀਆਂ ਪੁੱਤਾਂ ਨੂੰ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ।
ਦਿਓ।
ਸਤਿ ਸ਼੍ਰੀ ਅਕਾਲ। ਤੇ
ਬਾਕੀ ਸਾਰੇ ਜਣੇ ਸਾਨੂੰ ਦੱਸਿਓ ਵੀ ਸਾਡਾ ਵਲੌਗ ਕਿੱਥੋਂ ਕਿੱਥੋਂ ਵੇਖਣ ਡਏ ਈ ਓ ਕਿਹੜਾ ਕਿਹੜਾ ਪਿੰਡ ਵਾ ਕਿਹੜਾ ਕਿਹੜਾ ਸ਼ਹਿਰ ਵਾ।
ਹਾਂ। ਹਾਂਜੀ।
ਤੇ ਅਸੀਂ ਨਿਊ ਵੀਡੀਓ ਸਟਾਰਟ ਕਰਨੀ ਆ ਸਾਨੂੰ ਇਹ ਵੀ ਦੱਸੋ ਵੀ ਕੀ ਟੌਪਿਕ ਹੋਣਾ ਚਾਹੀਦਾ ਵਾ ਕਿੱਦਾਂ ਦੀ ਵੀਡੀਓ ਸਟਾਰਟ ਕਰੀਏ।
ਹਾਂਜੀ। ਤੇ ਸਾਨੂੰ ਟੌਪਿਕ ਦੱਸਿਓ ਸਾਰੇ। ਤੇ ਚਲੋ ਫਿਰ ਇਸੇ ਨਾਲ ਕਰਦੇ ਵਲੌਗ ਦੀ ਐਂਡਿੰਗ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।